ਇਹ ਇਕੱਲੇ ਕੰਨਾਂ ਦੇ ਦਿਲ ਨਹੀਂ ਬਣਾਉਂਦਾ ਸੱਜਣੋ, ਦੁਨੀਆ ਦੇ ਦਿਲਾਂ ਤੇ ਰਾਜ ਕਿਵੇਂ ਕਰਨਾ ਹੈ ਉਹ ਇਸ ਚੋਬਰ ਦੇ ਮਾਂ ਤੇ ਬਾਪ ਦੇ ਖਾਨਦਾਨ ਨੇ ਬਹੁਤ ਚੰਗੇ ਤਰੀਕੇ ਨਾਲ ਸਿਖਾਇਆ ਹੋਇਆ ਹੈ। ਬਹੁਤ ਹੀ ਸੋਹਣਾ ਸੁਨੱਖਾ ਲੇਜਟ ਖਾਨਦਾਨ ਦਾ, ਵੱਡੇ ਖਾਨਦਾਨ ਦਾ ਵਛੇਰਾ ਤੁਹਾਡੇ ਲਈ ਅੱਜ ਭਾਲ ਕੇ ਲਿਆਏ ਆ। ਇਹਦੇ ਦਰਸ਼ਨ ਕਰੋ, ਬਹੁਤ ਹੀ ਪਿਆਰਾ ਮੂੰਹ ਲੱਗਿਆ, ਬਹੁਤ ਹੀ ਸੋਹਣਾ ਪਟਾ ਲੱਗਿਆ ਹੋਇਆ, ਚੌੜੀ ਛਾਤੀ, ਲੰਮੀ ਗਰਦਨ ਤੇ ਬਹੁਤ ਹੀ ਸੋਹਣਾ ਸੁਨੱਖਾ ਵਛੇਰਾ ਹੈ। ਹਜੇ ਉਮਰ ਬਹੁਤ ਘੱਟ ਹੈ ਚੋਬਰ ਦੀ, ਢਾਈ ਕੁ ਸਾਲ ਤਕਰੀਬਨ ਉਮਰ ਹੋਈ ਹੈ ਜੀ। ਬਾਕੀ ਸਾਰੀ ਡਿਟੇਲ, ਕੀ ਨਾਂ ਰੱਖਿਆ ਹੈ, ਕਿਹੜਾ ਬਾਪ ਹੈ, ਕਿਹੜੀ ਮਾਂ ਹੈ, ਮੋਟਾ ਮੋਟਾ ਤੇ ਤੁਹਾਨੂੰ ਮੈਂ ਦੱਸ ਦਿੰਦਾ, ਬਾਕੀ ਆਪਾਂ ਇੰਟਰਵਿਊ ਦੇ ਵਿੱਚ ਭਰਾਵਾਂ ਤੋਂ ਹੀ ਪੁੱਛਣਾ ਹੈ। ਇਹਦਾ ਬਾਪ ਹੈਗਾ ਜੀ ਦਲਜੀਤ ਘੋੜਾ ਤੇ ਮਾਂ ਇਹਦੀ ਹੈਗੀ ਹੈ ਆਲੀ ਸ਼ਾਨ ਦੀ ਡਾਇਰੈਕਟ ਧੀ। ਹੁਣ ਜਦੋਂ ਏਡੇ ਏਡੇ ਵੱਡੇ ਖਾਨਦਾਨ ਜੁੜਦੇ ਹੋਣ ਤੇ ਗਾਂ ਚਸ਼ਮੋ ਚਿਰਾਗ ਇਹ ਨਗੀਨੇ ਕੀ ਕਰ ਵਿਖਾਉਣਗੇ, ਕਿੱਦਾਂ ਦੀ ਬਰੀਡ ਕਰਨਗੇ, ਉਹ ਭਲੀ ਭਾਂਤੀ ਤੁਸੀਂ ਸਮਝ ਸਕਦੇ ਹੋ। ਇੱਕ ਵੀਰ ਹੋਣਾ ਦੇ ਕੋਲ ਆਹ ਬਹੁਤ ਚੰਗਾ ਵਛੇਰਾ ਹੈ ਜੀ, ਇਹ ਵਿਕਾਊ ਹੈ, ਫੋਰ ਸੇਲ ਹੈ, ਉਹਦੀ ਸਰਵਿਸ ਦੇਣੀ ਹੈ ਜਿਹੜਾ ਪਹਿਲਾਂ ਵਿਖਾਇਆ, ਤੇ ਆਹ ਜਿਹੜਾ ਫੋਰ ਸੇਲ ਹੈ, ਕਿਸੇ ਵੀ ਭਰਾ ਨੂੰ ਚੰਗਾ ਲੱਗੇ ਤੇ ਬੇਚਿੰਤ ਹੋ ਕੇ ਵੀਡੀਓ 'ਚ ਨੰਬਰ ਮੈਂ ਦੇਣੇ ਆ, ਗੱਲਬਾਤ ਕਰ ਲਿਓ। ਪਿੱਠ ਪੁੜਾ ਬਹੁਤ ਚੰਗਾ ਹੈ, ਮਾਰਕਿੰਗ ਪਿਛਲੇ ਦੋ ਪੈਰ ਚਿੱਟੇ ਆ ਤੇ ਮੱਥੇ ਬਹੁਤ ਪਤਲਾ ਬਲੇਜ਼ ਹੈ ਜੀ, ਉਹ ਤੁਹਾਨੂੰ ਮੈਂ ਸ਼ੁਰੂ 'ਚ ਵਿਖਾਤਾ। ਪੈਰ ਪੂਰ ਬਹੁਤ ਚੰਗਾ ਲੱਗਿਆ ਹੋਇਆ। ਇਹਦੀ ਉਮਰ ਮੇਰੇ ਖਿਆਲ ਚੌਦਾਂ ਕੁ ਮਹੀਨੇ ਹੋ ਗਈ ਜੀ ਤਕਰੀਬਨ ਹੁਣ ਤੱਕ। ਬਾਕੀ ਜਿਨ੍ਹਾਂ ਭਰਾਵਾਂ ਨੇ ਮਗਰਲੀ ਵੀਡੀਓ ਸਪੋਰਟ ਕੀਤੀ, ਸ਼ੇਅਰ ਕੀਤੀ ਤੇ ਨਵਾਂ ਨਵਾਂ ਪੇਜ ਫੋਲੋ ਕੀਤਾ, ਸੋਹਣੇ ਕਮੈਂਟ ਕੀਤੇ, ਉਹਨਾਂ ਵੀਰਿਆਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਸਵਰਨ ਸਿੰਘ, ਕਮਲਜੀਤ ਸਿੰਘ, ਸੁੱਖਾ ਬਾਠ, ਅਮਰਜੀਤ ਸਿੰਘ, ਰਛਪਾਲ ਸੰਘਾ, ਮਨਵੀਰ ਸਿੰਘ, ਸਿਮਰਾ ਸਿੰਘ, ਰਣਜੀਤ ਲਾਲੀ ਤੇਜ, ਪ੍ਰੀਤ ਗਿੱਲ, ਪੂਰਨ ਸਿੰਘ, ਸੁਖਪਾਲ ਸੰਧੂ, ਲਵਦੀਪ ਸਿੰਘ, ਐਡਵੋਕੇਟ ਹੇਮਰਾਜ ਢੋਈ, ਜਗਦੀਪ ਬੁਰਜ, ਦਰਸ਼ਨ ਸਿੰਘ ਥਿੰਦ, ਚਮਕੌਰ ਸਿੰਘ ਗਰੇਵਾਲ, ਗੁਰਬਿੰਦਰ ਸਿੰਘ। ਆਜੋ ਕਰਦੇ ਗੱਲਬਾਤ, ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਵੇਖ ਰਹੇ ਸਾਰੀ ਸੂਝਵਾਨ ਸਰੋਤਿਆਂ ਦਾ, ਸਾਰੇ ਸੱਜਣਾ ਮਿੱਤਰਾਂ ਦਾ, ਸਾਰੇ ਭਰਾਵਾਂ ਦਾ ਇੱਕ ਵਾਰੀ ਤੋਂ ਫੇਰ ਆਮ ਤੋਂ ਖਾਸ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ। ਜਿਹੜੇ ਸੱਜਣ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਰਾਹੀਂ ਦੇਖ ਰਹੇ ਨੇ, ਉਹਨਾਂ ਭਰਾਵਾਂ ਦਾ ਵੀ ਅਦਬ ਨਾਲ, ਸਤਿਕਾਰ ਨਾਲ, ਮਾਣ ਨਾਲ ਜੀ ਆਇਆਂ ਆਖਦੇ ਹਾਂ ਤੇ ਸਵਾਗਤ ਕਰਦੇ ਹਾਂ। ਸੱਜਣੋ, ਸਟਾਰਟਿੰਗ ਦੇ ਵਿੱਚ ਤੁਹਾਨੂੰ ਮੈਂ ਦੋ ਵਛੇਰੇ ਵਿਖਾ ਕੇ ਹਟਿਆ, ਦੋਵੇਂ ਮਾਰਵਾੜੀ ਨੇ, ਦੋਵੇਂ ਹੀ ਚੰਗੇ ਨੇ, ਦੋਵੇਂ ਵਧੀਆ ਬਰੀਡਾਂ ਦੇ ਸੋਹਣੇ ਖਾਨਦਾਨਾਂ ਦੇ ਵਛੇਰੇ ਨੇ। ਇੱਕ ਤਾਂ ਵਛੇਰਾ ਹੁਣ ਲੈ ਕੇ ਆਇਆ ਬਾਈ ਹੁਣੀ ਤੇ ਇੱਕ ਕਦੋਂ ਲਿਆਂਦਾ ਹੈ ਜਾਂ ਇਹਨਾਂ ਦੇ ਘਰ ਦੇ ਹੀ ਜਨਮ ਹੈ, ਉਹ ਸਾਰੀਆਂ ਗੱਲਾਂ ਬਾਤਾਂ ਪੁੱਛਣੀਆਂ ਹੈ। ਇੱਕ ਇਹਨਾਂ ਦੇ ਵਿੱਚੋਂ ਫੋਰ ਸੇਲ ਹੈ ਸੱਜਣੋ, ਤੇ ਇੱਕ ਬਾਰੇ ਕੀ ਸੋਚਿਆ ਜਿਹੜਾ ਵੱਡਾ ਵਛੇਰਾ ਹੈ ਉਹ ਆਪਾਂ ਭਰਾਵਾਂ ਤੋਂ ਪੁੱਛਣਾ। ਆਪਾਂ ਫੇਰ ਅੱਜ ਪਹੁੰਚੇ ਆ ਪਿੰਡ ਮਹਿਲ ਕਲਾਂ, ਜ਼ਿਲ੍ਹਾ ਬਰਨਾਲਾ, ਤੇ ਬਾਈ ਹੁਣਾਂ ਨੂੰ ਤੁਸੀਂ ਪਹਿਚਾਣ ਹੀ ਲਿਆ ਹੋਣਾ, ਜਿਨ੍ਹਾਂ ਦਾ ਬੜਾ ਚੰਗਾ ਘੋੜਾ ਤੁਹਾਨੂੰ ਪਿਛਲੀ ਵੀਡੀਓ ਦੇ ਉੱਤੇ ਦਿਖਾਇਆ ਸੀਗਾ ਆਦਲ।
ਤੇ ਅੱਜ ਵੀ ਇਹਨਾਂ ਭਰਾਵਾਂ ਦਾ ਸਵਾਗਤ ਕਰਦੇ ਆ ਤੇ ਦਿੰਦੇ ਆ ਜਾਣਕਾਰੀ ਤੁਹਾਨੂੰ। ਬਾਈ ਜੀ ਸਵਾਗਤ ਹੈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਆਪਣੇ ਘਰੇ ਆਉਣ ਤੇ।
ਹੋਰ ਸੁਣਾਓ?
ਠੀਕ ਹੈ ਜੀ, ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ।
ਤੁਹਾਡਾ ਧੰਨਵਾਦ ਬਾਈ, ਤੁਸੀਂ ਯਾਦ ਕੀਤਾ ਸਾਨੂੰ, ਸੇਵਾ ਦਾ ਮੌਕਾ ਦਿੱਤਾ, ਤੁਹਾਡਾ ਧੰਨਵਾਦ ਹੈ। ਅੱਛਾ ਬਾਈ, ਪਿਛਲੀ ਵੀਡੀਓ ਦੇ ਵਿੱਚ ਤਾਂ ਆਪਾਂ ਭਰਾਵਾਂ ਨੂੰ ਨੁਕਰਾ ਬਸ਼ੇਰਾ ਵਿਖਾਇਆ, ਇਹਦੇ ਤੇ ਪਹਿਲਾਂ ਕਿਹੜਾ ਵਿਖਾਉਣਾ ਹੈ?
ਹਾਂਜੀ ਹਾਂਜੀ,
ਮਾਰਵਾੜੀ ਦੋਵੇਂ ਚੰਗੇ ਆ।
ਬਿਲਕੁਲ ਜੀ, ਇੱਕ ਮਾਰਵਾੜੀ ਆਪਣੇ ਕੋਲੇ।
ਜਿਹੜਾ ਜਿਹੜਾ ਆਪਾਂ ਪਹਿਲਾਂ ਕੱਢਿਆ ਸੀ ਉਹਦੇ ਬਾਰੇ ਗੱਲ ਤੋਰੀਏ, ਜਿਹੜਾ ਨਵਾਂ ਬਸ਼ੇਰਾ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਇਹ ਮੰਨ ਲਓ ਝੋਲੀ ਕਿਹਨੇ ਪਾਇਆ ਰੱਸਾ, ਕਿਹੜੇ ਭਰਾ ਦੇ ਬਦੌਲਤ ਆਇਆ ਜੀ ਘਰੇ?
ਇਹ ਬਾਈ ਜੀ ਮੇਰੇ ਅੰਕਲ ਜੀ ਆ ਸਰਦੂਲ ਸਿੰਘ ਰਣੀਆਂ, ਠੀਕ ਹੈ ਜੀ, ਉਹਨਾਂ ਨੇ ਮੈਨੂੰ ਲੈ ਕੇ ਦਿੱਤਾ ਤੇ ਸਾਡਾ ਭਰਾ ਸਨੀ ਰਣੀਆਂ, ਉਹਨਾਂ ਨੇ ਜਿੱਥੇ ਇਹ ਬਾਈ ਜੀ ਦੇਵਰਾਜ ਜਿਹੜੇ ਘਰੇ ਜੰਮਿਆ ਗਾ ਉਸ ਘਰੇ ਹੀ ਇਹ ਪੈਦਾ ਹੋਇਆ, ਉੱਥੇ ਹੀ ਦਲਜੀਤ ਘੋੜਾ ਪੈਦਾ ਹੋਇਆ ਗਾ।
ਜੀ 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 ਜੀ, ਵਾਹ ਜੀ ਵਾਹ। ਹੂੰ
ਦਲਜੀਤ ਤੇ ਦੇਵਰਾਜ ਦੋਨੇ ਸਕੇ ਮਾਂ ਵਾਲੇ ਪਾਸਿਓਂ ਵੀ ਭਰਾ ਤੇ ਬਾਪ ਵਾਲੇ ਪਾਸਿਓਂ ਵੀ ਭਰਾ ਨੇ ਦਿਲਬਾਗ ਦੇ।
ਹੂੰ ਜੀ, ਅੱਛਾ ਜੀ ਜੀ, ਹਾਂ।
ਦਲਜੀਤ ਘੋੜਾ ਦਾ ਬੱਚਾ ਇਹ, ਦਲਜੀਤ ਦਾ ਬੱਚਾ, ਇਹਦਾ ਨਾਂ ਹੈਗਾ ਦਿਲਦਾਰ ਜੀ।
ਅੱਛਾ, ਦਲਜੀਤ ਦਾ ਬੱਚਾ ਇਹ, ਤੇ ਇਹਦਾ ਨਾਂ ਕੀ ਰੱਖਤਾ ਲਾਡੀ ਬਾਈ? ਦਿਲਦਾਰ
ਇਹ ਉੱਤਮ ਸਿੰਘ ਨੇ ਹੀ ਰੱਖਿਆ ਸੀਗਾ, ਦੂਧੂ ਵਾਲਿਆਂ ਨੇ, ਆਪਾਂ ਉਹੀ ਨਾਂ ਰੱਖਿਆ।
ਜੀ। ਹੂੰ ਹੂੰ ਜੀ। ਆਪਣੇ ਕੋ ਕਿੰਨਾ ਕੁ ਟਾਈਮ ਹੋ ਗਿਆ ਫਾਰਮ ਤੇ ਜੀ?
ਆਪਣੇ ਕੋਲ ਇੱਕ ਸਾਲ ਹੋ ਗਿਆ ਜੀ ਆਏ ਨੂੰ।
ਇੱਕ ਸਾਲ ਹੋ ਗਿਆ।
ਹਾਂਜੀ,
ਤੇ ਕੀ ਵੇਖ ਕੇ ਲਿਆਏ ਜਾਂ ਬਾਈ ਲਾਡੀ ਦੀ ਅੱਖ ਨੇ ਕੀ ਪਛਾਣਿਆ ਜਾਂ ਕਿੱਥੇ ਕੁ ਤੀਰ ਨਿਸ਼ਾਨੇ ਤੇ ਲੱਗਾ ਵੀ ਯਾਰ ਬਸ਼ੇਰਾ ਖੜਨਾ, ਇਹ ਹੁਣ ਸਾਹਣ ਬਣਾਉਣ ਲਈ ਲਿਆਂਦਾ ਘਰੇ, ਤੇ ਇਹ ਕਿਹੜੀਆਂ ਬਰੀਕੀਆਂ ਦੇਖ ਕੇ ਲਿਆਂਦਾ ਬਾਈ?
ਬਿਲਕੁਲ ਜੀ ਬਿਲਕੁਲ। ਇਹ ਬਾਈ ਜੀ ਸਾਰੇ ਪਾਸੇ ਬਰੀਕੀਆਂ ਇਹਦੇ ਚ, ਧੌਣ ਇਹਦੀ ਬਹੁਤ ਐਕਸਟਰਾ ਲੰਮੀ ਆ, ਮਣੀਆਂ ਬਹੁਤ, ਜਿੰਨਾ ਕਹੇ ਉਨਾ ਹੀ ਲੰਮਾ ਤੇ ਪਤਲਾ ਗਾ।
ਹੂੰ ਹਾਂ, ਮੁਣੀਆਂ ਮੁਣੀਆਂ ਬਹੁਤ ਕਾਇਮ ਆ ਜੀ। ਜੀ
ਕੰਨ ਹੈ ਕੁੰਡੀ ਵਾਲਿਆਂ ਪੂਰੇ ਨੋਕਾਂ ਤੇ ਐ ਪੂਰੇ, ਕਿਸੇ ਪਾਸੇ ਵੀ ਕੋਈ ਕਮੀ ਪੇਸ਼ੀ, ਦਿਲ ਪੂਰਾ ਦਿਲ ਬਣਦਾ ਜੀ।
ਹੂੰ ਦਿਲ ਬਣਦਾ ਕੰਨਾਂ ਦਾ, ਬਹੁਤ ਸੋਹਣੇ ਕੰਨ ਜੀ।
ਦੋ ਪੈਰ ਪਿਛਲੇ ਚਿੱਟੇ ਆ ਵਾਈਟ ਤੇ ਮੱਥੇ ਬਲੇਜ ਆ, ਤੇ ਪਿੱਠ ਪੁੜੇ ਦਾ ਬਹੁਤ ਭਾਰਾ, ਪੈਰਾਂ ਦਾ ਬਹੁਤ ਮਜ਼ਬੂਤ ਆ, ਛਾਤੀ ਬਹੁਤ ਹੈਵੀ ਆ, ਕਿਸੇ ਵੀ ਪਾਸੇ ਕੋਈ ਕਮੀ ਪੇਸ਼ੀ ਨਹੀਂ।
ਹਾਂ ਜੀ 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 ਜੀ, ਯੱਕਦਾ ਨਹੀਂ।
ਅੰਕਲ ਨੇ ਰਣੀਆਂ ਵਾਲਿਆਂ ਨੇ ਹੁਣ ਦਿਲਬਾਗ ਤੇ ਦੇਵਰਾਜ ਉਹਨਾਂ ਕੋਲ, ਉਹਨਾਂ ਨੇ ਕੋਈ ਪਰਖ ਨਾ, ਮੈਨੂੰ ਕਹਿੰਦੇ ਵੀ ਜਾ ਕੇ ਵਛੇਰਾ ਉੱਥੋਂ ਲਿਆ, ਚੜਾ ਲਿਆ ਜਾ ਕੇ ਵੀ ਵਛੇਰਾ ਜ਼ਿਆਦੇ ਚੰਗਾ
ਹਾਂ ਹਾਂ ਜੀ ਜੀ। ਮੈਂ ਕਹਿ ਸਕਦਾ ਵੀ ਇਹ ਤਾਂ ਜੋਹਰੀਆਂ ਦੇ ਘੋੜੇ ਆ ਬਈ, ਤੇ ਉਹਨਾਂ ਨੂੰ ਜਿਹੜਾ ਮਾਣ ਸਨਮਾਨ ਜਾਂ ਜਿਹੜੀ ਉਹਨਾਂ ਦੀ ਅੱਖ ਨੇ ਪਰਖ ਕਰ ਲੈਣੀ ਹੈ, ਉਹ ਕਿਤੇ ਮਾੜੀ ਮੋਟੀ ਚੀਜ਼ ਨਹੀਂ।
ਕੋਈ। ਬਿਲਕੁਲ ਬਿਲਕੁਲ ਜੀ। ਇਹਦੀ ਬਾਈ ਜੀ ਲਾਈਨ ਇੰਨੀ ਸਟਰੋਂਗ ਆ, ਪੰਜ ਛੇ ਪੀੜ੍ਹੀਆਂ ਤਾਂ ਅੰਕਲ ਉਹਨਾਂ ਨੂੰ ਪਤਾ ਇਹਦੀਆਂ।
ਅੱਛਾ, ਹੂੰ, ਵਾਹ ਜੀ ਵਾਹ
ਮੈਂ ਉਸ ਨੂੰ ਪ੍ਰੋਪਰ ਲਿਖੀ ਵੀ, ਉਹ ਤੁਸੀਂ ਵਿੱਚ ਲਾ ਦਿਓ।
ਜੀ, ਜ਼ਰੂਰ ਜ਼ਰੂਰ ਜ਼ਰੂਰ। ਉਹ ਤਾਂ ਮੈਂ ਦੱਸ ਦਊ, ਸਟਾਰਟਿੰਗ 'ਚ ਹੀ ਦੱਸ ਦਊ
ਇਹਦੀ ਮਾਂ ਆ ਸਟਾਰਟਿੰਗ ਦੇ ਵਿੱਚ ਨਹੀਂ ਪ੍ਰੋਪਰ ਲਿਖ ਕੇ ਉਹਨੇ ਦਿੱਤੀ ਵਾ।
ਜੀ।
ਸੋਲਿਡ ਬੰਦੇ ਦੇ ਘਰੋਂ ਆਇਆ, ਮਾਂ ਇਹਦੀ ਬਹੁਤ ਜ਼ਿਆਦਾ ਸੋਲਿਡ ਆ, ਇਹਦੀ ਮਾਂ ਦੀ ਹਾਈਟ ਚੌਂਹਠ ਇੰਚ ਤੋਂ ਉੱਪਰ ਆ।
ਜੀ। ਹਾਂ, ਅੱਛਾ, ਤੇ ਮਾਂ ਵਾਲਾ ਖਾਨਦਾਨ ਕਿਹੜਾ ਹੈ ਬਾਈ?
ਹਾਂਜੀ, ਉਹ ਅਲੀ ਸ਼ਾਨ ਦੀ ਡਾਇਰੈਕਟ ਆ ਜੀ,
ਅੱਛਾ, ਆਲੀਸ਼ਾਨ ਘੋੜੇ ਦੀ ਡਾਇਰੈਕਟ ਆ ਗਈ, ਤੇ ਇਧਰੋਂ ਆ ਗਿਆ ਮੰਨ ਲਓ ਆਪਣਾ ਇਹ ਦਲਜੀਤ ਜੀ।
ਡਾਇਰੈਕਟ ਆ ਬਿਲਕੁਲ ਜੀ। ਦਲਜੀਤ ਜੀ, ਦਲਜੀਤ ਇੱਥੇ ਆਪਣੇ ਪੰਜਾਬ 'ਚ ਆ ਗਿਆ ਸੀਗਾ ਜੋਰਾਵਰ ਸਟੱਡ ਫਾਰਮ ਤੇ ਅੰਮ੍ਰਿ ਅੰਮ੍ਰਿਤਸਰ ਸਾਹਿਬ, ਉੱਥੇ ਆ ਕੇ ਵਿਚਾਰਾ ਪੂਰਾ ਹੋ ਗਿਆ, ਉਹ ਰੱਬ ਨੂੰ ਪਿਆਰਾ ਹੋ ਗਿਆ।
ਅੱਛਾ, ਇਹ ਹੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ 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 ਜੀ। ਅੱਛਾ, ਇਹਦੀ ਹੁਣ ਏਜ ਕਿੰਨੀ ਹੈ ਜੀ?
ਆਪਣੇ ਬਛੇਰੇ ਦੀ?
ਇਹਦੀ ਏਜ ਬਾਈ ਜੀ ਢਾਈ ਸਾਲ ਦੀ ਆ।
ਢਾਈ ਸਾਲ ਹੈ। ਤੇ ਜੇ ਆਪਾਂ ਹੁਣ ਹਾਈਟ ਵਾਲੇ ਪਾਸੇ ਜਾਈਏ ਤੇ ਕਿਹੜੇ ਪੱਖ 'ਚ ਖੜਾ ਹੈ?
ਬਿਲਕੁਲ ਜੀ। ਇਹ ਬਾਈ ਜੀ ਚੌਂਹਠ ਤੋਂ ਭੋਰਾ ਕੇ ਦਬਦਾ ਹੈਗਾ।
ਅੱਛਾ ਜੀ, ਯਾਨੀ ਕਿ ਤਰੇਹਠ, ਸਾਢੇ ਤਰੇਹਠ ਕਹਿ ਸਕਦੇ ਹਾਂ।
ਹਾਂਜੀ, ਸਾਢੇ ਤਰੇਹਠ ਤੋਂ ਪਾਰ ਆ, ਚੌਂਹਠ ਤੋਂ ਭੋਰਾ ਕੇ ਦਬਦਾ।
ਅੱਛਾ ਜੀ, ਫੱਟੀ ਵਾਲਾ ਜੀ।
ਫੱਟੀ ਆ ਸਕੇਲ ਵਾਲਾ ਜੀ। ਕਹਿਣ ਨੂੰ ਤਾਂ ਆਪਾਂ ਬਾਈ ਜੀ ਪੈਂਹਠ ਕਹਿ ਦਿੰਦੇ ਆ, ਕਿਹੜਾ ਕਿਹੜਾ ਜ਼ੋਰ ਲੱਗਦਾ ਹੈਗਾ।
ਹਾਂ ਜੀ,
ਜਦੋਂ ਕੱਲ ਨੂੰ ਬੰਦਾ ਆ ਕੇ ਦੇਖੂ ਫੇਰ।
ਹੂੰ, ਬਹੁਤ ਵਧੀਆ ਗੱਲ ਹੈ ਬਾਈ, ਹਰੇਕ ਭਰਾ ਨੂੰ।
ਹਾਂਜੀ, ਹੁਣ ਨਰਸਰੀ ਵਾਲੇ ਆ ਕੇ ਘੋੜੀਆਂ ਮੇਟ ਕਰਾ ਕੇ ਲੈ ਕੇ ਗਏ ਆ ਜੋਰਾਬਾਦ ਸਟੱਡ ਫਾਰਮ ਵਾਲੇ, ਹੋਰ ਵੀ ਬਹੁਤ ਅਨੇਕਾਂ ਬੰਦੇ।
ਹੂੰ ਜੀ ਜੀ ਜੀ। ਅੱਛਾ, ਇਹ ਛੱਡਣਾ ਕਦੋਂ ਕੁ ਦਾ ਸਟਾਰਟ ਕਰਿਆ?
ਇਹ ਬਾਈ ਜੀ ਹੁਣੀ ਸਟਾਰਟ ਹੀ ਕਰਿਆ ਹੁਣੀ।
ਹਜੇ ਕਿੰਨੀਆਂ ਘੋੜੀਆਂ ਮਿਲਾਤੀਆਂ ਜੀ ਮੋਟਾ ਮੋਟਾ ਜੀ?
ਇਹ ਤੋਂ ਬਾਈ ਜੀ ਮਿਲ ਗਈਆਂ ਅਠਾਈ ਉਨੱਤੀ ਇਕੱਤੀ ਘੋੜੀਆਂ ਮਿਲ ਗਈਆਂ, ਬੱਤੀ ਬੱਤੀ ਮਿਲ ਗਈਆਂ, ਇੱਕ ਕੱਲ ਮਿਲ ਗਈ, ਬੱਤੀ ਮਿਲ ਗਈਆਂ।
ਇਕੱਤੀ ਬੱਤੀ ਘੋੜੀਆਂ ਮਿਲ ਗਈਆਂ। ਵਾਹ ਜੀ, ਫਿਰ ਤਾਂ ਬਹੁਤ ਸੋਹਣੀ ਸਰਵਿਸ ਦੇ ਰਿਹਾ ਹਨਾ।
ਬਿਲਕੁਲ ਜੀ।
ਤੇ ਇੱਕ ਮਹੀਨਾ ਹੋਇਆ ਕਿ ਦੋ ਮਹੀਨੇ ਹੋਏ ਛੱਡਦੇ ਨੂੰ?
ਨਹੀਂ, ਇਹਨੂੰ ਛੱਡਦਿਆਂ ਨੂੰ ਪਹਿਲਾਂ ਅਸੀਂ ਕੁਛ ਘੋੜੀਆਂ ਅਸੀਂ ਆਪਦੀਆਂ ਘਰੇ ਮਿਲਾਈਆਂ, ਚਾਰ ਪੰਜ।
ਜੀ। ਹੂੰ।
ਉਹ ਨਕੰਦ ਹੀ ਬੱਚਾ ਛੋਟਾ ਹੀ ਛੱਡ ਲਿਆ।
ਕਿੰਨਾ ਟਾਈਮ ਮੋਟਾ ਮੋਟਾ ਇਹ ਪੁੱਛਾਂ, ਕਿੰਨਾ ਕੁ ਟਾਈਮ ਹੋ ਗਿਆ? ਪੰਜ ਛੇ ਮਹੀਨੇ ਹੋ ਗਏ?
ਇਹਨੂੰ ਹੋ ਗਏ ਪੰਜ ਛੇ ਮਹੀਨੇ ਛੱਡੇ ਨੂੰ, ਛੇ ਕੁ ਮਹੀਨੇ ਹੋ ਗਏ ਪੰਜ।
ਪੰਜ ਛੇ ਮਹੀਨੇ ਹੋ ਗਏ। ਤੇ ਚੈੱਕ ਪਾਸ ਹੋ ਗਈਆਂ ਘੋੜੀਆਂ ਜੀ?
ਚੈੱਕ ਪਾਸ ਹੋ ਗਈਆਂ ਘੋੜੀਆਂ।
ਜੀ। ਤੇ ਇਹਦੀ ਜੇ ਗੱਲ ਕਰੀਏ ਬਾਈ ਤੇ,
ਜਿਵੇਂ ਬਾਹਰ ਅਸੀਂ ਹੁਣ ਛੱਡਣਾ ਸਟਾਰਟ ਕਰਿਆ। ਹਾਂਜੀ, ਪਹਿਲਾਂ ਘਰ ਵਾਲੀਆਂ ਘੋੜੀਆਂ ਆਹ ਹਜੇ ਸਾਨੂੰ ਹੋਇਆ ਵੀਹ ਕੁ ਦਿਨ ਹੀ ਹੋਇਆ, ਪੱਚੀ ਦਿਨ ਸਟਾਰਟ ਕਰੇ ਨੂੰ।
ਅੱਛਾ, ਉਹ ਪਹਿਲਾਂ ਘਰ ਵਾਲੀਆਂ ਪੰਜ ਸੱਤ ਘੋੜੀਆਂ ਮਿਲਾਈਆਂ ਜੀ। ਜੀ, ਯਾਨੀ ਕਿ ਪੰਜਾਂ ਸੱਤਾਂ ਤੋਂ ਲੈਦਾ ਇਕੱਤੀ ਘੋੜੀਆਂ ਮਿਲੀਆਂ ਤੇ ਪੱਚੀ ਕੁ ਘੋੜੀਆਂ, ਚੌਵੀ ਪੱਚੀ ਘੋੜੀਆਂ ਬਾਹਰੋਂ ਮਿਲ ਗਈਆਂ ਜੀ।
ਹਾਂਜੀ, ਡੇਲੀ ਵਾਂਗੂ ਹੁਣ ਤਾਂ ਘੋੜੀ ਪੈ ਇੱਕ ਤਿੰਨ ਵੀ ਪੈ ਗਈਆਂ,
ਹੂੰ ਜੀ।
ਇੱਕ ਘੋੜੀ ਦੋ ਘੋੜੀਆਂ ਡੇਲੀ ਹੁਣ ਪਈ ਜਾਂਦੀਆਂ ਜੀ।
ਕਿੱਦਾਂ ਹੈ ਇਹਦੇ ਚ ਆਉਣ ਵਾਲੇ ਸਮੇਂ ਚ ਕਿੱਦਾਂ ਦਾ ਬਰੀਡਿੰਗ ਵਾਲੇ ਪਾਸਿਓਂ ਕਿੰਨਾ ਦਾ ਲੈ ਕੇ ਚੱਲਦੇ ਹੋ ਵੀ ਕਿੱਦਾਂ ਦੇ ਆਉਣ ਵਾਲੇ ਸਮੇਂ ਚ ਘੋੜੀਆਂ ਬਣਾਈਆਂ, ਕਿੱਦਾਂ ਦੇ ਬੱਚੇ ਆਉਣ?
ਬਾਈ ਜੀ ਇਹਦਾ ਰਿਜ਼ਲਟ ਤੁਹਾਨੂੰ ਦੱਸੂਗਾ, ਰਿਜ਼ਲਟ ਤੇ ਹੀ ਘੋੜਾ ਹੁੰਦਾ।
ਹਾਂ
ਤੁਸੀਂ ਦੇਖ ਕੇ ਸਾਰੇ ਬੰਦੇ ਆਪਣੇ ਦੇਖਣ ਵਾਲੇ ਵੀ ਉਹ ਮੰਨਣਗੇ ਵੀ ਹਾਂ ਇਹ ਦੂਜਾ ਰੂਪ ਆ ਦਿਲਬਾਗ ਦੇਵਰਾਜ ਵਾਲਾ।
ਜੀ। ਹੂੰ ਹਾਂ
ਇਹੋ ਜਿਹੇ ਨੇ ਰਿਜ਼ਲਟ ਦੇਣੇ ਆ।
ਜੀ।
ਮਗਰਲੀ ਜਿਹੜੀ ਲਾਈਨ ਆ ਨਾ ਬਾਹਲੀ ਜ਼ਿਆਦਾ ਸਟਰੋਂਗ ਆ।
ਢਾਈ ਸਾਲਾਂ ਦੇ ਵਿੱਚ ਲਾਡੀ ਬਾਈ ਕਹਿ ਦਈਏ ਵੀ ਪੌਣੇ ਇੱਕ ਚੌਂਹਠ ਇੰਚ ਹਾਈਟ ਕਰੀ ਖੜਾ ਹੈ।
ਬਿਲਕੁਲ ਬਿਲਕੁਲ ਜੀ।
ਤੇ ਆਉਣ ਵਾਲੇ ਸਮੇਂ 'ਚ ਕਿੰਨਾ ਕੁ ਲੱਗਦਾ ਵੀ ਹੋਰ ਕਿੰਨੀ ਕੁ ਗਰੋਥ ਕਰੂਗਾ, ਜਾਂ ਬਾਈ ਲਾਡੀ ਨੂੰ ਕੀ ਲੱਗਦਾ ਕਿ ਇੰਨੀ ਕੁ ਮਾਰ ਮਾਰ ਜੂ, ਇੰਨੇ ਕੁ ਇੰਚ ਹੋ ਜੂ?
ਬਾਈ ਜੀ ਕਾਰਨ ਇਹ ਆ, ਹਾਈਟ ਤਾਂ ਤਰੇਹਠ ਇੰਚ ਤੋਂ ਉੱਤੇ ਮਾਰਵਾੜੀ ਦੀ ਬਹੁਤ ਆ।
ਹੂੰ ਬਹੁਤ ਹੈ ਜੀ।
ਹੋ ਕਰਨ ਨੂੰ ਆਪਾਂ ਪਹਿਲਾਂ ਸੱਤਰ ਇੰਚ ਹੋਵੇ ਉਹ ਵੀ ਬੰਦੇ ਨੂੰ ਲੱਗਦੀ ਆ ਥੋੜੀ ਆ ਯਾਰ ਮੇਰੇ ਘੋੜੇ ਦੀ।
ਹੂੰ ਜੀ
ਹੁਣ ਇਹ ਪ੍ਰਮਾਤਮਾ ਨੇ ਬਸ ਮੈਨੂੰ ਲੱਗਦਾ ਵੀ ਦੋ ਤਿੰਨ ਇੰਚ ਹੋਰ ਇਹ ਨਹੀਂ ਕਰ ਜਾਣੀ ਆ।
ਜੀ, ਜਾਣੀ ਕਿ ਤੁਹਾਨੂੰ ਲੱਗਦਾ ਹੈ ਕਿ ਛਿਆਹਠ ਸਤਾਹਠ
ਛਿਆਹਠ ਸਤਾਹਠ ਦੇ ਇਹ ਨੇੜੇ ਚਲਿਆ ਜਾਊ।
ਚੱਲ ਚਲੇ ਜੂ, ਪਰ ਬਹੁਤ ਹੈ ਛਿਆਹਠ ਸਤਾਹਠ ਵੀ ਜੇ ਆਪਾਂ ਅੱਜ ਦੇ ਟਾਈਮ 'ਚ ਵੇਖੀਏ ਤਾਂ।
ਹਾਂਜੀ ਬਿਲਕੁਲ ਬਿਲਕੁਲ।
ਬਾਕੀ ਇਹ ਹੈ ਕਿ ਬਰੀਕੀਆਂ ਮੈਟਰੋ ਕਰਦੀਆਂ।
ਬਰੀਕੀਆਂ ਜ਼ਿਆਦੇ, ਉਹ ਜ਼ਿਆਦੇ ਸਟਰੋਂਗ ਆ ਸਾਰੇ ਪਾਸਿਓਂ।
ਹੂੰ।
ਕੁਆਲਿਟੀ
ਸਨੀ ਜਦੋਂ ਵੀ ਕਿਤੇ ਬੈਠੂਗਾ ਜਾਂ ਜਦੋਂ ਵੀ ਕਿਤੇ ਗੱਲ ਆਉਂਦੀ ਆ ਸਾਡੀ, ਉਹਨੇ ਬਸ ਇੱਕ ਹੀ ਗੱਲ ਕਹਿਣੀ ਵੀ ਇਹਦਾ ਰਿਜ਼ਲਟ ਦੇਖੀ।
ਜੀ।
ਉਹ ਕਿਹੜਾ ਲੁਕਿਆ ਛਿਪਿਆ ਰਹਿਣਾਗਾ, ਆਈ ਆਈ ਜਾਣਾ ਚਾਰ ਮਹੀਨਿਆਂ ਨੂੰ ਮੂਹਰੇ ਆਪਣੇ।
ਹੂੰ ਬਿਲਕੁਲ ਆਈ ਜੀ।
ਉਹ ਕਹਿੰਦਾ ਤੂੰ ਦੇਖੇਗਾ ਵੀ ਐ ਹਰੇਕ ਬੰਦਾ ਕਰੂ ਵੀ ਵਾਕਈ ਵੀ ਆ ਕੀ ਚੀਜ਼ ਲੈ ਕੇ ਦਿੱਤੀ ਆ ਸਨੀ ਨੇ।
ਹਾਂ ਬਿਲਕੁਲ ਜੀ। ਉਹ ਆਂਦੇ ਹੁੰਦੇ ਸਿਆਣੇ ਵੀ ਝੋਨੇ ਵਾਲਾ ਪਿੰਡ ਪਰਾਲੀ ਤੋਂ ਪਛਾਣਿਆ ਜਾਂਦਾ ਹੈ, ਤੇ ਇਹਨੇ ਅੱਗੇ ਕੀ ਜੰਮਣਾ, ਉਹ ਹੁਣ ਦਿਖ ਦਿਖਾਉਂਦਾ ਹੈ ਜੀ।
ਬਿਲਕੁਲ ਬਿਲਕੁਲ ਜੀ, ਹਾਂਜੀ ਬਿਲਕੁਲ।
ਅੱਛਾ, ਇਹਦੀ ਹੁਣ ਫਿਰ ਕੋਈ ਵੀ ਭਰਾ ਜਿੱਦਾਂ ਹੁਣ ਵੀਡੀਓ ਦੇਖਦਾ ਜੀ, ਕੋਈ ਸਰਵਿਸ ਲੈਣਾ ਚਾਹਵੇ ਤਾਂ ਓਪਨ ਹੀ ਹੈ ਨਾ ਹੁਣ ਜੀ?
ਓਪਨ ਓਪਨ ਆ ਜੀ, ਸਰਵਿਸ ਓਪਨ ਆ ਜੀ।
ਤੇ ਫੀਸ ਦੱਸ ਗਏ ਕੀ ਚਾਰਜ ਕਰੋਗੇ?
ਫੀਸ ਬਾਈ ਜੀ ਦੀ ਇਕਵੰਜਾ ਹਜ਼ਾਰ ਰੁਪਈਆ ਆਪਾਂ।
ਇਕਵੰਜਾ ਹਜ਼ਾਰ ਰੁਪਈਆ।
ਹਾਂਜੀ।
ਤੇ ਉਹਦੇ ਵਿੱਚ ਸਰਵਿਸ ਕਿਹੜੀ ਕਿਹੜੀ ਦਵੋਗੇ ਜੀ?
ਸਰਵਿਸ
ਮੰਨ ਲਓ ਕਿੰਨੀ ਵਾਰੀ ਘੋੜਾ ਛੱਡੋਗੇ?
ਘੋੜਾ ਹਰੇਕ ਇੱਕ ਹੀਟ ਤੇ ਇੱਕ ਜੰਪ ਬੰਦੇ ਨੂੰ ਮਿਲੂਗਾ।
ਜੀ ਜੀ।
ਘੋੜੀ 'ਚ ਨਾ ਕੋਈ ਪ੍ਰੋਬਲਮ ਹੋਏ, ਘੋੜਾ ਭਲਾ ਤਿੰਨ ਵਾਰੀ ਛਡਾ ਲੇ, ਚਾਰ ਵਾਰੀ ਛਡਾ ਲੇ, ਉਹ ਗੱਭਣ ਕਰਕੇ ਕੋਈ ਕੋਈ ਦਿੱਕਤ ਨਹੀਂ।
ਉਹ ਗੱਭਣ ਕਰਕੇ ਤੋਰੋਗੇ ਵੀ ਘੋੜੀ 'ਚ ਫਾਲਟ ਨਾ ਹੋਵੇ ਜੀ।
ਹਾਂਜੀ, ਘੋੜੀ 'ਚ ਨਾ ਫਾਲਟ ਹੋਵੇ। ਆਪਾਂ ਉਹ ਗੱਲੋਂ ਨਹੀਂ ਮੱਥੇ ਵੱਟ ਪਾਉਂਦੇ ਵੀ ਘੋੜਾ ਛੱਡਣ ਵੇਲੇ ਆਪਾਂ ਲੈਚ ਗੜੇਚੀ ਕੋਈ ਕਰਾਂਗੇ ਜਾਂ ਫੋਨ ਹੀ ਨਹੀਂ ਚੱਕਾਂਗੇ।
ਹੂੰ ਹਾਂ ਹਾਂ,
ਘੋੜਾ ਘਰੇ ਉਹ ਘੋੜੀ ਚੜਾ ਕੇ ਅਗਲਾ ਲੈ ਆਵੇ, ਭਲਾ ਫੋਨ ਕਰਨ ਦੀ ਵੀ ਲੋੜ ਨਹੀਂ।
ਕਿਉਂਕਿ ਲੰਮੇ ਟਾਈਮ ਲਈ ਜੇ ਲਾਡੀ ਬਾਈ ਆਪਾਂ ਚੱਲਣਾ ਹੈ ਨਾ, ਤੇ ਲੰਮੇ ਟਾਈਮ ਲਈ ਜੇ ਤੁਹਾਨੂੰ ਮੰਨ ਲਓ ਪੱਚੀ ਸਾਲ ਹੋ ਗਏ ਤੇ ਉਹ ਤੁਹਾਡਾ ਘੋੜਿਆਂ ਦੇ ਵਿੱਚ ਵਰਤਾਰਾ ਸਿੱਧ ਹੋ ਗਿਆ ਵੀ ਯਾਰ ਪੱਚੀ ਸਾਲ ਘੋੜਿਆਂ ਦੇ ਵਿੱਚ ਖਾਲਾ ਜੀ ਦਾ ਵਾੜਾ ਨਹੀਂ।
ਬਿਲਕੁਲ ਜੀ, ਬਿਲਕੁਲ ਬਿਲਕੁਲ,
ਜ਼ਿਆਦਾਤਰ ਜਿਹੜੇ ਲਿਚਕ ਡਿਚੀਆਂ ਮਾਰਦੇ ਆ, ਉਹ ਦੋ ਤਿੰਨਾਂ ਸਾਲਾਂ 'ਚ ਹੀ ਬੰਦਾ ਮੰਨ ਲਓ ਵੀ ਭਾਂਡੇ ਪੁੱਠੇ ਹੋ ਜਾਂਦੇ ਆ, ਹਨਾ।
ਹਾਂਜੀ, ਉਹ ਬਿਲਕੁਲ ਬਿਲਕੁਲ ਜੀ,
ਤੇ ਇਹ ਭਾਂਡੇ ਭਰੇ ਦੀ ਨਿਸ਼ਾਨੀ ਹੈ ਵੀ ਪ੍ਰਮਾਤਮਾ ਨੇ ਜਿਹੜਾ ਸਾਨੂੰ ਮਾਣ ਸਤਿਕਾਰ ਦਿੱਤਾ ਹੈ, ਸਾਡਾ ਸਬਰ ਜਿਹੜਾ ਹਨਾ ਪਰਖਿਆ ਜਾਂਦਾ ਘੋੜਿਆਂ ਦੇ ਵਿੱਚ ਖਾਸ ਕਰਕੇ, ਭਾਵੇਂ ਉਹ ਕੋਈ ਸਾਡੇ ਵਰਗਾ ਚੈਨਲ ਵਾਲਾ ਭਰਾ ਹੈ, ਭਾਵੇਂ ਤੁਹਾਡੇ ਵਾਂਗੂ ਘੋੜਾ ਪਾਲਕ ਹੈ, ਮਿਹਨਤ ਬੋਲਦੀ ਹੈ, ਸਬਰ ਬੋਲਦਾ, ਤੇ ਸਬਰ ਦਾ ਅੱਗੇ ਰਿਜ਼ਲਟ ਕਿੱਦਾਂ ਦਾ ਹੈ ਜਾਂ ਕੁਆਲਿਟੀਆਂ ਕਿੱਦਾਂ ਦੀਆਂ ਹੈ, ਉਹ ਆਪਣੇ ਜਾਨਵਰਾਂ ਦੇ ਵਿੱਚੋਂ ਭਾਫ ਮਾਰਦੀ ਹੈ ਵੀ ਯਾਰ ਇੰਨੀ ਕੁ ਮਿਹਨਤ ਕੀਤੀ ਅਸੀਂ ਜਾਨਵਰ, ਹਨਾ।
ਹਾਂਜੀ ਬਿਲਕੁਲ ਜੀ, ਹਾਂਜੀ ਬਿਲਕੁਲ। ਜਮ ਜਮਾ ਸਹੀ ਹੈ ਜਮਾ।
ਤੇ ਅੱਜ ਦੇ ਟਾਈਮ 'ਚ ਹੁਣ ਗੱਲ ਆ ਜਾਂਦੀ ਹੈ ਵੀ ਹੋਰ ਕੋਈ ਗੱਲ ਇਹਦੇ ਬਾਬਤ ਕਰਨੀ ਚਾਹੁੰਦੇ ਹੋ ਤੁਸੀਂ? ਅੱਜ ਦੇ ਟਾਈਮ 'ਚ ਕੀ ਦੇਖਦੇ ਹੋ, ਅੱਜ ਜਿੱਥੇ ਆਪਾਂ ਅੱਜ ਬੈਠੇ ਆ?
ਅੱਜ ਬਾਈ ਜੀ ਇਹ ਹੈ ਵੀ ਕਿਸੇ ਵੀ ਪੱਖ ਤੋਂ ਨਹੀਂ ਕਿਤੇ ਬੱਚੇ 'ਚ ਕੋਈ ਕਮਜ਼ੋਰੀ ਹੈਗੀ, ਹਰੇਕ ਪੱਖ ਤੇ ਪੂਰਾ ਸਟਰੋਂਗ ਆ।
ਜੀ ਜੀ।
ਜਿੰਨੇ ਚੰਗੀਆਂ ਘੋੜੀਆਂ ਆਪਾਂ ਤਾਂ ਬਰੀਡਿੰਗ ਲਈ ਆ ਵੀ ਚੰਗੇ ਬੱਚੇ ਆਉਣ, ਲੋਕਾਂ ਕੋਲੇ ਚੰਗੇ ਬੱਚੇ ਲੈ ਕੇ ਆਪਦੇ ਚੰਗੇ ਵਧੀਆ ਪੈਸਿਆਂ ਤੇ ਵਿਚਾਰੇ ਵੇਚਣ।
ਹੂੰ ਹੂੰ ਬਿਲਕੁਲ
ਸਾਰਿਆਂ ਨੂੰ, ਸਾਨੂੰ ਮੈਨੂੰ ਵੀ ਫਾਇਦਾ ਹੋਵੇ, ਸੋਨੂੰ ਵੀ ਹੋਵੇ, ਸਾਰਿਆਂ ਨੂੰ ਫਾਇਦਾ ਹੋਵੇ ਆਪਣਿਆਂ ਨੂੰ ਰਲ ਮਿਲ ਕੇ।
ਬਿਲਕੁਲ ਜੀ। ਰਲ ਮਿਲ ਕੇ ਚੱਲਣਗੇ ਸਾਰੇ ਭਰਾ।
ਇਹ ਤਾਂ ਘੋੜਾ ਆਪਾਂ ਤਾਂ ਇਕੱਲੀ ਇਹਦੀ ਸੇਵਾ ਕਰਨਾ, ਘੋੜਾ ਤਾਂ ਇਹ ਲੋਕਾਂ ਦਾ ਸਾਰਿਆਂ ਦਾ,
ਹੂੰ ਜਿਨ੍ਹਾਂ ਨੇ ਬਰੀਡਿੰਗ ਲੈਣੀ ਉਹਨਾਂ ਦਾ ਵੀ ਹੈ, ਸਾਰਿਆਂ ਭਰਾਵਾਂ ਦਾ ਹੈ।
ਉਹਨਾਂ ਨਾ ਘੋੜਾ ਹੀ ਉਹਨਾਂ ਦਾ, ਉਹਨਾਂ ਦਾ ਪਤਾ ਇਹਨੂੰ ਕੱਲਾ ਦਾਣਾ ਪਾਣੀ ਇਹਦੀ ਕੇਅਰ ਕਰਨ ਵਾਲੇ ਆ ਇਕੱਲੇ।
ਹਾਂ ਹੂੰ ਬਹੁਤ ਵਧੀਆ ਗੱਲ ਹੈ ਬਾਈ
ਇਹ ਸਾਰੇ ਬੰਦੇ ਤੋਂ ਸਰਵਿਸ ਲੈਣ।
ਜੀ। ਬਾਕੀ ਆਪਾਂ ਇੱਕ ਵਾਰੀ ਐਡਰੈਸ ਆਪਣਾ ਪ੍ਰੋਪਰ ਜਿਹਾ ਦੱਸ ਦਈਏ ਵੀ ਆਪਣਾ ਫਾਰਮ ਕਿੱਥੇ ਕੁ ਪੈ ਜਾਂਦਾ ਹੈ ਜੀ।
ਬਰਨਾਲਾ ਡਿਸਟ੍ਰਿਕਟ ਆ ਬਾਈ ਜੀ। ਬਰਨਾਲੇ ਤੋਂ ਜਦੋਂ ਲੁਧਿਆਣੇ ਨੂੰ ਜਾਂਦੇ ਆ, ਰਾਏਕੋਟ ਆ ਗਿਆ।
ਹੂੰ ਜੀ।
ਰਾਏਕੋਟ ਤੇ ਬਰਨਾਲੇ ਦੇ ਸੰਨ ਚਾ ਵਿਚਾਲੇ ਮਹਿਲ ਕਲਾਂ।
ਮਹਿਲ ਕਲਾਂ ਪਿੰਡ
ਬਰਨਾਲੇ ਤੋਂ ਹੈਗਾ ਅਠਾਰਾਂ ਕਿਲੋਮੀਟਰ, ਰਾਏਕੋਟ ਤੋਂ ਬਾਰਾਂ ਕਿਲੋਮੀਟਰ ਆ।
ਜੀ ਜੀ ਜੀ।
ਹਾਈਵੇ ਰੋਡ ਦੇ ਉੱਪਰ ਹੀ ਪਿੰਡ ਆ, ਟੋਲ ਪਲਾਜ਼ੇ ਵਾਲਾ ਮਹਿਲ ਕਲਾਂ।
ਹੂੰ ਜੀ। ਤੇ ਤੇ ਬਾਈ ਲਾਡੀ ਸਰਪੰਚ, ਇਹਨਾਂ ਦਾ ਨੰਬਰ ਮੈਂ ਦੋਵਾਂ ਬਾਈ ਕਰਨ ਦਾ ਵੀ ਦੇਤਾ ਤੇ ਬਾਈ ਲਾਡੀ ਦਾ ਵੀ ਦੇਤਾ। ਇਹ ਤੁਸੀਂ ਭਾਈ ਬਾਈ ਹੁਣਾਂ ਨੂੰ ਫੋਨ ਕਰਕੇ ਤੇ ਇਹਨਾਂ ਦੇ ਫਾਰਮ ਤੇ ਗੇੜਾ ਮਾਰ ਲਿਓ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜਾ ਤੁਹਾਡੇ ਕੋਲੇ ਇੱਕ ਫੋਰ ਸੇਲ ਲਈ ਆ ਮੇਰਾ ਖਿਆਲ ਆ ਬਸ਼ੀਰਾ, ਉਹ ਉਹ ਉਹਦਾ ਮੰਨ ਲਓ ਕਿਹੜੇ ਬਾਪ ਦਾ ਜੀ ਉਹ?
ਹਾਂਜੀ। ਉਹ ਬਾਈ ਜੀ ਉਹਦੀ ਮਾਂ ਹੈਗੀ ਆ ਸਪਤਾਹ ਦੀ।
ਸਪਤਾਸ਼ ਦੀ ਜੀ।
ਹਾਂਜੀ, ਸਤਾਹਠ ਇੰਚ ਉਹਦੀ ਮਾਂ ਦੀ ਹਾਈਟ ਆ, ਫੱਟੇ।
ਜੀ। ਸਤਾਹਠ ਇੰਚ, ਵਾਹ ਜੀ ਵਾਹ ਜੀ।
ਹਾਂਜੀ, ਸਤਾਹਠ ਤੋਂ ਪਲੱਸ ਆ, ਥੱਲੇ ਨਹੀਂ ਹੈਗੀ।
ਹੂੰ ਜੀ।
ਸਕੇਲ ਬੰਦਾ ਨਾਲ ਲਿਆ ਆਵੇ।
ਹੂੰ ਉਹਦੀ ਮਾਂ ਕਿੱਥੇ ਖੜੀ ਹੈ ਲਾਡੀ ਬਾਈ?
ਆਪਣੇ ਘਰੇ ਖੜੀ ਆ ਬਾਈ ਜੀ, ਆਪਣੇ ਘਰੇ ਖੜੀ ਆ,
ਅੱਛਾ, ਆਪਣੇ ਘਰੇ ਹੀ ਹੈ। ਅੱਛਾ, ਇਹ ਘਰ ਦਾ ਹੀ ਬੱਚਾ ਹੈ ਆਪਣੇ ਦਾ ਜੰਮਿਆ।
ਆਪਣੇ ਘਰ ਦਾ ਜੰਮਿਆ ਬੱਚਾ ਜੀ।
ਤੇ ਇਹਦਾ ਬਾਪ ਕੌਣ ਹੈ ਜੀ?
ਬਾਪ ਇਹਦਾ ਹੈਗਾ ਸਰਖਾਬ ਜੀ, ਜਿਹੜੇ ਆਪਣੇ ਭੋਲੂ ਬਾਬਾ ਜੀ ਉਹਨਾਂ ਕੋਲੇ ਆ ਉਹਦਾ ਬੱਚ।
ਸਰਖਾਬ ਜੀ। ਜੀ ਜੀ ਜੀ, ਦੁਨੀਆ ਜਾਣਦੀ ਹੈ ਜੀ।
ਬਿਲਕੁਲ ਬਿਲਕੁਲ। ਬੱਚੇ ਦੀ ਅੱਜ ਸਾਢੇ ਬਾਹਠ ਇੰਚ ਹਾਈਟ ਬੱਚੇ ਦੀ ਅੱਜ ਆ,
ਜੀ। ਹੂੰ
ਸਾਢੇ ਤੇਰਾਂ ਮਹੀਨਿਆਂ ਦਾ, ਪੌਣੇ ਗਿਆਰਾਂ ਤਰੀਕ ਨੂੰ ਬਾਈ ਜੀ
ਹੂੰ ਅੱਛਾ, ਸਾਢੇ ਤੇਰਾਂ ਮਹੀਨੇ। ਹੂੰ
ਚੌਦਾਂ ਮਹੀਨਿਆਂ ਦਾ ਬੱਚਾ ਆਊਗਾ।
ਹਜੇ ਮੰਨ ਲਓ ਆਹ ਜਿਹੜੇ ਮਹੀਨੇ ਦੀ, ਮੰਨ ਲਓ ਆਪਾਂ ਅੱਜ ਬੈਠੇ ਆ ਗਿਆਰ੍ਹਵੇਂ ਮਹੀਨੇ 'ਚ।
ਹਾਂਜੀ, ਗਿਆਰ੍ਹਵੇਂ ਮਹੀਨੇ ਦੀ ਗਿਆਰਾਂ ਤਰੀਕ ਦਾ ਚੌਦਾਂ ਮਹੀਨਿਆਂ ਦਾ ਬੱਚਾ ਆ ਜੂ।
ਜੀ। ਹੂੰ ਵਾਹ ਜੀ ਵਾਹ। ਤੇ ਮਸਾ
ਇਹ ਬਾਈ ਜੀ ਮੈਨੂੰ ਐਂ ਲੱਗਦਾ ਵੀ ਸਭ ਤੋਂ ਵੱਡਾ ਬੱਚਾ ਬਣੂ ਇਹ
ਹੂੰ ਆਉਣ ਵਾਲੇ ਸਮੇਂ 'ਚ। ਹੂੰ ਵਾਹ ਜੀ ਵਾਹ।
ਮਾਰਵਾੜੀ, ਜਿਹੜਾ ਮੈਨੂੰ ਆਪਦਾ ਤਜਰਬਾ ਕਹਿੰਦਾ।
ਹੂੰ ਜੀ
ਬਾਕੀ ਤਾਂ ਹੁਣ ਕਿਸਮਤ ਆ ਵੀ ਜਿੱਥੇ ਤੱਕ ਮੈਨੂੰ ਲੱਗਦਾ ਵੀ ਉਹਦੀ ਗਰਦਨ ਇੰਨੀ ਲੰਮੀ, ਬਹੁਤ ਜ਼ਿਆਦਾ ਮਣੀਆਂ ਪਤਲਾ,
ਜੀ। ਹੂੰ ਹੂੰ
ਕੰਨ ਬਹੁਤ ਸੋਹਣੇ, ਮੂੰਹ ਐ ਬਰੀਕ, ਪਟੇ ਦੀਆਂ ਜਮਾ ਬਰੀਕ ਲਾਈਨ ਵਿੱਚੋਂ ਕੋਈ ਟੁੱਟਦਾ ਨਹੀਂ ਵਾਲ ਹੈਗਾ।
ਜੀ ਜੀ, ਹੈ ਪਤਲੀ ਹੈ ਜੀ।
ਹੈ ਪਤਲੀ ਆ ਲਾਈਨ, ਹੈ ਪਤਲੀ ਆ, ਜਿਵੇਂ ਆਪਣੀ ਪਤਲੀ ਡੱਕੇ ਦੀ ਤੀਲ, ਹਾਂ ਲਾਈਨ ਕਿਤੇ ਉਵੇਂ ਪ੍ਰੋਪਰ ਐ।
ਜੀ, ਜਿੱਦਾਂ ਲਾਈਨ ਖਿੱਚੀ ਹੁੰਦੀ ਹੈ ਜੀ। ਜੀ
ਦੋ ਪੈਰ ਪਿਛਲੇ ਵਾਈਟ ਆ, ਠੀਕ ਹੈ ਜੀ।
ਜੀ ਜੀ। ਤੇ
ਇਹ ਕੋਈ ਚੰਗਾ ਕੋਈ ਬੰਦਾ ਸਾਂਭਣ ਵਾਲਾ ਹੋਇਆ, ਚੰਗੇ ਪੈਸੇ ਲਾਉਣ ਵਾਲਾ ਹੋਇਆ, ਚੰਗੇ ਘਰੇ ਜਾਣਾ, ਉਹਨੂੰ ਦੇਵਾਂਗੇ, ਨਹੀਂ ਤਾਂ ਘਰੇ ਹੈਗਾ ਆਪਣੇ ਕੋਲੇ ਜੀ।
ਹੂੰ ਜੀ, ਤੇ ਦੇ ਦੋਗੇ ਜੀ। ਜੀ। ਅੱਛਾ, ਉਮਰ ਇਹਦੀ ਹੋ ਗਈ ਜੀ ਸਾਢੇ ਤੇਰਾਂ ਮਹੀਨੇ, ਹਾਈਟ ਹੋ ਗਈ ਸਾਢੇ ਬਾਹਠ,
ਸਾਢੇ ਤੇਰਾਂ ਸਾਢੇ ਤੇਰਾਂ ਤੋਂ ਉੱਤੇ ਚੌਦਾਂ ਹੀ ਮੰਨੋ ਜੀ। ਅੱਜ ਛੇ ਅੱਜ ਛੇ ਤਰੀਕ ਹੋ ਗਈ, ਉਦਣ ਗਿਆਰਾਂ ਹੋ ਹੀ ਜਾਣੇ, ਚੌਦਾਂ ਮਹੀਨੇ ਚੌਦਾਂ ਮਹੀਨਿਆਂ ਦਾ ਹੋ ਗਿਆ ਜੀ।
ਚੌਦਾਂ ਹੀ ਮੰਨ ਲਓ ਬਸ, ਵੀਡੀਓ ਪੈਂਦੀ ਨੂੰ ਚੌਦਾਂ ਹੋ ਜਾਊਗਾ, ਚੌਦਾਂ ਹੀ ਮੰਨ ਕੇ ਚੱਲੋ ਜੀ। ਤੇ ਸਪਤਾਸ਼ ਘੋੜੇ ਦੀ ਇਹਦੀ ਮਾਂ ਸਤਾਹਠ ਇੰਚ ਦੀ ਘੋੜੀ, ਤੇ ਆਪ ਹੈਗਾ ਇਹ ਹੈਗਾ ਬਾਪ ਵਾਲੇ ਪਾਸਿਓਂ ਸਰਖਾਬ ਦਾ।
ਬਿਲਕੁਲ ਸਤਾਹਠ ਇੰਚ ਦੀ ਸਰਖਾਬ ਦਾ ਜੀ।
ਤੇ ਇਹ ਫੋਰ ਸੇਲ ਹੈ ਸੱਜਣੋ। ਇਹ ਬੱਚੇ ਖਾਤਰ ਜੇ ਕਿਸੇ ਭਰਾ ਨੇ ਕੋਈ ਲੈਣਾ ਚਾਹੁੰਦਾ ਤੇ ਉਹ ਬਾਈ ਹੋਣਾ ਨਾ ਭਾਈ ਤੁਸੀਂ ਗੱਲਬਾਤ ਕਰ ਲਿਓ। ਚੰਗਾ ਘੋੜਾ ਬਣਨਾ, ਬਾਕੀ ਸਾਡੇ ਤੋਂ ਸੂਝਵਾਨ ਤੁਸੀਂ ਬੈਠੇ ਹੋ, ਤੁਹਾਡੇ 'ਚ ਰੱਬ ਵੱਸਦਾ ਹੈ ਜੀ। ਤੁਸੀਂ ਕਮੈਂਟਾਂ ਦੇ ਬਾਬਤ ਵੀ ਸਾਨੂੰ ਜ਼ਰੂਰ ਦੱਸਿਓ। ਤੇ ਜੇ ਕੋਈ ਭਰਾ ਤਾਂਘ ਦੇ ਵਿੱਚ ਹੈ ਵੀ ਚੰਗਾ ਯਾਰ ਬਸ਼ੇਰਾ ਲੈਣਾ ਹੈ ਜਾਂ ਸਾਹਣ ਬਣਾਉਣਾ ਹੈ, ਕਿਉਂਕਿ ਬਾਈ ਹੋਣਾ ਦੇ ਕੋਲ ਤੇ ਆਲਰੇਡੀ
ਉਹਦੀ ਜੰਮਦੇ ਦੀ ਪ੍ਰੋਪਰ ਉਹ ਦਿਨ ਦੀ ਫੋਟੋਆਂ ਹੈਗੀਆਂ,
ਹਾਂ ਫੋਟੋਆਂ ਬਕਾਇਦਾ ਸਬੂਤ ਦਓਗੇ ਜੀ।
ਸਬੂਤ ਬਕਾਇਦਾ ਪ੍ਰੋਪਰ। ਜਦੋਂ ਸੂਈ ਆ ਘੋੜੀ ਉਦੋਂ ਪ੍ਰੋਪਰ ਉਹਦੀਆਂ ਫੋਟੋਆਂ ਹਰੇਕ ਹੀ ਘੋੜੀ ਦੀਆਂ, ਮੈਂ ਜਿੰਨੀਆਂ ਵੀ ਘੋੜੀਆਂ ਸੂੰਦੀਆਂ ਘਰੇ ਉਹਦੀ ਹਰੇਕ ਦੀ ਪ੍ਰੋਪਰ ਉਦਣੀ ਫੋਟੋ ਖਿੱਚਣੀ ਖਿੱਚਣੀ ਆ।
ਜੀ ਜੀ। ਹੂੰ ਜਾਣਕਾਰੀ ਪ੍ਰੋਪਰ ਰੱਖਦੇ ਹੋ ਵੈਰੀਫਿਕੇਸ਼ਨ ਲਈ।
ਹਾਂਜੀ, ਪ੍ਰੋਪਰ ਹੀ ਬਿਲਕੁਲ।
ਹੂੰ ਲੈ ਵੀ ਸੱਜਣੋ, ਸਾਰੀਆਂ ਕੁੰਡੀਆਂ ਫਰੋਲ ਕੇ ਤੇ ਬਾਈ ਨੇ ਤੁਹਾਡੇ ਸਾਹਮਣੇ ਰੱਖਤੀਆਂ। ਇਹ ਬੱਚਾ ਲੈਣਾ ਚਾਹੁੰਦੇ ਹੋ ਤੇ ਬਾਈ ਹੋਣਾ ਨੂੰ ਤੁਸੀਂ ਫੋਨ ਲਾ ਲਿਓ। ਅੱਛਾ ਬਈ, ਹੋਰ ਕੋਈ ਜਾਂਦੇ ਜਾਂਦੇ ਗੱਲਬਾਤ ਜੀ?
ਬਸ ਹੀ ਹੋਰ ਤਾਂ ਕੋਈ ਵੀ ਕਿਸੇ ਨੇ ਜਾਨਵਰ ਜਦੋਂ ਵੀ ਲੈਣਾ ਕਰਨਾ ਨਵੇਂ ਬੰਦਿਆਂ ਨੇ, ਉਹ ਕੋਈ ਚੰਗਾ ਆਪਦੇ ਇਲਾਕੇ 'ਚ ਕੋਈ ਵੀ ਬੰਦਾ ਹੁੰਦਾ ਉਹਨੂੰ ਨਾਲ ਲੈ ਕੇ ਪਰਖ ਵਾਲੇ ਨਵੇਂ ਬੰਦਿਆਂ ਵੀ ਪਰਖ ਨਾ ਲਿਆ ਕਰੋ, ਕੋਈ ਐਵੇਂ ਠੱਗੀ ਫੱਗੀ।
ਜੀ। ਹੂੰ
ਚ ਨਾ ਫਸੇ।
ਹੂੰ ਹੂੰ
ਆਪ ਕਈ ਵਾਰੀ ਬੰਦਾ ਜਾ ਵੜਦਾ, ਇਕੱਲੇ ਨੂੰ ਨਹੀਂ ਪਤਾ ਹੁੰਦਾ।
ਜੀ
ਕੋਈ ਵੀ ਆਪਦੇ ਜਾਣ ਪਛਾਣ ਚ ਕੋਈ ਵੀ ਸਟੇਟ ਹੋਵੇ, ਉੱਥੋਂ ਕੋਈ ਜਾਣਕਾਰ ਬੰਦੇ ਨੂੰ ਲੈ ਕੇ ਨਾਲ, ਹਾਂ ਜੀ, ਵੀਹ ਤੀਹ ਫਾਰਮਾਂ ਤੇ ਗੇੜਾ ਮਾਰ ਕੇ ਪੰਜ ਦਸ ਹਜ਼ਾਰ ਦਾ ਤੇਲ ਫੂਕ ਕੇ ਫੇਰ ਜਾਨਵਰ ਲਿਆ ਕਰੋ।
ਬਿਲਕੁਲ, ਪੁਰਾਣੇ ਬੰਦੇ ਨੂੰ ਲੈ ਕੇ ਤੁਰੋ ਜੀ। ਹੂੰ ਬਾਕੀ ਸੱਜਣੋ, ਕਿਵੇਂ ਲੱਗੀ ਵੀਡੀਓ ਤੇ ਕਿਵੇਂ ਲੱਗੀਆਂ ਗੱਲਾਂ ਬਾਤਾਂ, ਉਹ ਸਾਨੂੰ ਕਮੈਂਟਾਂ 'ਚ ਦੱਸ ਦਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਅੱਗੇ ਤਾਂ ਜਿਹੜੇ ਭਰਾ ਤਾਂਘ ਰੱਖਦੇ ਆ, ਸੋਹਣੇ ਸੋਹਣੇ ਬਛੇਰੇ ਘੋੜੇ ਘੋੜੀਆਂ ਦੇਖਣ ਦੀ ਤਾਂਘ ਰੱਖਦੇ ਆ, ਇਸ਼ਕ ਰੱਖਦੇ ਆ, ਉਹਨਾਂ ਨੂੰ ਮੇਰੇ ਭਰਾ ਸਾਂਝ ਜ਼ਰੂਰ ਉਹਨਾਂ ਤੱਕ ਵੀਡੀਓ ਜ਼ਰੂਰ ਪਹੁੰਚਾ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ, ਓਨੇ ਸਮੇਂ ਲਈ ਦਿਓ sukhsandhu ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਓਕੇ ਸੱਜਣੋ, ਮਿਲਦੇ ਆ ਅਗਲੀ ਵੀਡੀਓ ਨਾਲ।
ਓਕੇ।
ਸ਼ਬਾ ਖੈਰ, ਸਤਿ ਸ਼੍ਰੀ ਅਕਾਲ।